ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਦੇਖੋ ਵੀਰੇ, ਆਲੂ ਦੀ ਗਰੋਥ, ਕਿੰਨਾ ਸੋਹਣਾ ਆਲੂ ਹੋਇਆ ਹੋਇਆ ਦੇਖ ਲਓ। ਇਹ 29 ਕੁ ਨਵੰਬਰ ਦੀ ਬਿਜਾਈ ਆ, 28 29 ਦੀ। ਦੇਖ ਲਓ ਗਰੋਥ ਆਲੂ ਦੀ, ਵੇਲ ਕਿੰਨੀ ਸੋਹਣੀ ਆ ਤੇ ਐਨ ਪੂਰੀ ਟਿਪ ਟੌਪ ਪਈ। ਦੋ ਸਪਰੇਹਾਂ ਕਰਤੀਆਂ ਇਹਦੇ ਤੇ, ਤੇ ਸੋਹਣਾ ਆਲੂ ਹੋਇਆ ਪੂਰਾ, ਜਿਹਨੂੰ ਕਹਿੰਦੇ ਹੁੰਦੇ ਨਾ ਐਨ ਪੂਰਾ ਸੋਹਣਾ ਤੰਦਰੁਸਤੀ ਵਾਲਾ, ਉਹ ਚੀਜ਼ ਹੈ। ਕੋਈ ਇੱਕ ਵੀ ਬੂਟਾ ਨਹੀਂ ਖਰਾਬ ਹੋਇਆ ਕਿ ਕਿਸੇ ਨੂੰ ਕੋਈ ਵੀ ਬਿਮਾਰੀ ਆਈ ਹੋਵੇ ਜਾਂ ਕੁਝ ਵੀ ਹੈ, ਕੋਈ ਵੀ ਪ੍ਰੋਬਲਮ ਨਹੀਂ ਇੱਕ ਵੀ। ਦੇਖ ਲਓ, ਐਨ ਪੂਰੀ ਹਰੇਵਾਈ ਮਾਰਦੀ ਆ। ਇਹ ਲਵਕਾਰ ਆਲੂ ਆ ਵੀਰ ਆਪਣਾ। ਤੇ ਗੱਲ ਉਹੀ ਆ ਜਾਂਦੀ ਆ ਵੀ ਜੇ ਆਪਾਂ ਲੇਟ ਵਾਲੀ ਚੀਜ਼ ਨੂੰ ਵੀ ਸਾਂਭ ਲੈਂਦੇ ਆ, ਤੇ ਗੱਲ ਇਹੀ ਆ ਕਿ ਟਾਈਮ ਟੂ ਟਾਈਮ ਸਪਰੇਹਾਂ ਕਰਨੀਆਂ, ਸਾਰਾ ਕੁਝ ਧਿਆਨ ਨਾਲ ਉਹ ਕਰਨਾ, ਤਾਂ ਕੋਈ ਪ੍ਰੋਬਲਮ ਨਹੀਂ ਆਉਂਦੀ ਤੇ ਪੂਰਾ ਸੋਹਣਾ ਸਾਂਭ ਸਕਦੇ ਆ ਯਾਨੀ ਕਿ ਆਪਾਂ ਆਲੂ ਨੂੰ। ਤੇ ਦੇਖ ਲਓ ਐਨ ਪੂਰੀ, ਹਜੇ ਇਹਦੀ ਉਮਰ ਸਮਝ ਲਓ ਦਸੰਬਰ ਲੰਘ ਗਿਆ ਬਾਈ, ਜਨਵਰੀ ਲੰਘ ਗਈ, 2 ਮਹੀਨੇ, ਤੇ 60 ਅੱਜ ਹੋ ਗਈ ਮੈਨੂੰ ਲੱਗਦਾ 4 3 ਤਰੀਕ ਹੋ ਗਈ ਅੱਜ ਨਾ, 60, 61, 62, 63, 64, 64, 65 ਦਿਨਾਂ ਦਾ ਆਲੂ ਹੋ ਗਿਆ ਇਹ ਬਾਈ। ਤੇ ਪਹਿਲੀ ਵਾਰੀ ਖੇਤ 'ਚ ਦੇ ਲਓ ਆਲੂ ਲੱਗਿਆ ਸੀਗਾ ਤੇ ਕੋਈ ਫਸਲ ਨਹੀਂ ਸੀ ਲਾਈ ਆਪਾਂ। ਤੇ ਤੁਸੀਂ ਦੇਖ ਲਓ ਵੀ ਪੂਰਾ ਸੋਹਣਾ ਆਲੂ ਹੋਇਆ, ਕਿ ਐਦੂ ਪਰਾਂ ਹੋਰ ਕੀ ਚਾਹੀਦਾ ਖੇਤ ਦੇ ਵਿੱਚੋਂ, ਹਨਾ? ਤੇ ਕਣਕ ਹਜੇ ਮਾੜੀ ਰਹਿ ਜਾਣੀ ਸੀ ਇਹ 'ਚ, ਕਿਉਂਕਿ ਕਣਕ ਨੇ ਉਨਾ ਉਠਾ ਨਹੀਂ ਸੀ ਕਰਨਾ। ਤੇ ਆਲੂ ਚਲੋ ਵਧੀਆ ਹੋ ਗਏ। ਕਣਕ ਇਉਂ ਸੀ ਨਾ, ਕਣਕ ਲੇਟ ਬਹੁਤ ਹੋ ਜਾਣੀ ਸੀ, ਰੌਣੀ ਕਰਨੀ ਸੀ ਕਣਕ ਨੇ, ਲੇਟ ਬਹੁਤ ਜ਼ਿਆਦਾ ਹੋ ਜਾਣਾ ਤੇ ਨਜਾਇਜ਼ ਹੀ ਲੇਟ ਹੋ ਜਾਣਾ ਸੀ। ਤੇ ਹੁਣ ਇਹ ਤੇ ਅੱਗੇ ਆਪਾਂ 10-10 ਦਿਨ ਬਾਅਦ ਸਪਰੇਅ ਕਰਦੇ ਸੀ, ਤੇ ਹੁਣ ਇਹ ਤੇ 5 ਤੋਂ 6 ਦਿਨ ਦਾ ਹੀ ਗੈਪ ਪਾਉਣਾ ਤੇਲੇ ਵਾਲੀ ਸਪਰੇਅ ਦਾ ਜ਼ਿਆਦੇ। ਤੇ ਦੋ ਸਪਰੇਆਂ ਇਹ ਤੇ ਕਰੀਆਂ, ਤੇ ਇਹ ਤੇ ਬਾਈ ਉਹ ਵੀ ਸਪਰੇਅ ਕਰੀ ਸੀ ਮੈਗਨੀਜ਼, ਮੈਗਨੀਸ਼ੀਅਮ ਤੇ ਨਾਲ ਕਿਲੋ ਯੂਰੀਆ ਆਪਾਂ। ਤੇ ਦੇਖ ਲਓ ਵੀ ਤੁਸੀਂ, ਪਹਿਲੀ ਫਸਲ ਆ ਆਪਣੀ, ਪਹਿਲੀ ਫਸਲ ਬਹੁਤ ਸੋਹਣੀ ਹੋਈ ਆ ਤੇ ਰੂਹ ਖੁਸ਼ ਹੋ ਜਾਂਦੀ ਆ ਜਦੋਂ ਇਹ ਫਸਲਾਂ ਹੋਣ ਹਨਾ ਸੋਹਣੀਆਂ, ਤੇ ਫਸਲ ਸੋਹਣੀ ਹੋ ਜਵੇ, ਰੇਟ ਨਿਕਲ ਆਵੇ, ਬਸ ਹੋਰ ਜੱਟ ਨੂੰ ਕੀ ਚਾਹੀਦਾ ਯਾਰ ਇਦੂ ਪਰਾਂ, ਹਨਾ? ਇਦੂ ਪਰਾਂ ਦਾ ਜੱਟ ਦਾ ਹੋਰ ਕੁਝ ਨਹੀਂ ਹੈਗਾ। ਇਹ ਚੀਜ਼ ਹੋ ਜਵੇ ਜੱਟ ਨਾਲ, ਮੈਂ ਕਹਿੰਦਾ ਬਸ ਬੱਲੇ ਬੱਲੇ।
ਬਹੁਤ ਜ਼ਿਆਦਾ ਵੀਰਾਂ ਦਾ ਨਾ ਇਹ ਸਵਾਲ ਆਉਂਦਾ ਕਿ ਵੀਰੇ ਯਾਰ ਬੇਲ ਵੱਢੀਏ ਕਿ ਸਪਰੇਅ ਕਰ ਦਈਏ। ਵੀਰੇ ਦੇਖੋ, ਹੁਣ ਜੇ ਮੈਂ ਇਹ 'ਚ ਗੱਲ ਕਰਦਾ ਹਨਾ ਕਿ ਯਾਰ ਵੀਰੇ ਸਪਰੇਅ ਨਾ ਜੇ ਆਪਾਂ ਆਲੂ ਨੂੰ ਨਾ ਹੀ ਕਰੀਏ ਤਾਂ ਜ਼ਿਆਦਾ ਬੈਨੀਫਿਟ ਮਿਲਦਾ। ਉਹ ਇਉਂ ਦੇਖੋ, ਆਪਾਂ ਸਪਰੇਅ ਕਰਕੇ ਚਲੋ ਆਪਾਂ ਉਹ ਖੱਤੇ ਚੋਂ ਆਲੂ ਨਾ ਖਾਵਾਂਗੇ, ਠੀਕ ਆ, ਇੱਕ ਐਗਜ਼ਾਮਪਲ ਦਿੰਨਾ ਮੈਂ ਤੁਹਾਨੂੰ, ਤੇ ਆਪਾਂ ਉਹ ਖੇਤ ਚੋਂ ਆਲੂ ਨਾ ਖਾਵਾਂਗੇ ਹਨਾ, ਵੀ ਆਪਾਂ ਦੂਜੇ ਚੋਂ ਖਾ ਲਾਂਗੇ। ਪਰ ਯਾਰ ਜਿਹੜਾ ਲੋਕਾਂ ਦੇ ਕੋਲੇ ਜਾਣਾ, ਉਹ ਆਲੂ ਆਪਾਂ ਆਮ ਆਪਣੇ ਵਰਗਿਆਂ ਨਹੀਂ ਖਾਣਾ ਹਨਾ। ਤਾਂ ਕਰਕੇ ਮੈਂ ਕਹਿੰਦਾ ਹੁੰਦਾ ਕਿ ਵੀਰੇ ਸਪਰੇਅ ਨਾ ਕਰੋ। ਇਹੀ ਗੱਲ ਹੁੰਦੀ ਆ ਮੇਰੀ ਪਹਿਲਾਂ ਤੋਂ ਸ਼ੁਰੂ ਤੋਂ ਕਿ ਸਾਰੇ ਵੀਰਾਂ ਨੂੰ ਇਹੀ ਤਾਂ ਹੀ ਗੱਲ ਕਹਿੰਦਾ ਹੁੰਦਾ ਕਿ ਵੀਰੇ ਆਪਦਾ ਕੱਖਾਂ ਤੇ ਕੰਟਰੋਲ ਕਰ ਲਓ, ਵੀ ਉਸ ਚੀਜ਼ ਨੂੰ ਬਚਾ ਲਓ, ਠੀਕ ਨੀ। ਜੇ ਆਪਾਂ ਵੀਰੇ ਸਪਰੇਅ ਕਰਦੇ ਆ ਨਾ ਬੇਲ ਮਾਰਨ ਨੂੰ, ਤਾਂ ਵੀਰੇ ਆਲੂ ਦੇ ਵਿੱਚ ਉਹ ਰਚਦੀ ਆ ਹਮੇਸ਼ਾ, ਠੀਕ ਆ। ਤੇ ਰਚ ਕੇ ਉਹਨੇ ਵੀਰੇ ਬੀਜ ਦੇ ਸੀਡ ਦੇ ਵਿੱਚ ਵੀ ਖਰਾਬੀ ਕਰਦੀ ਆ ਤੇ ਆਲੂ ਨੂੰ ਵੀ ਖਰਾਬ ਕਰਦੀ ਆ, ਆਪਣੇ ਖਾਣ ਦੇ ਲਈ ਉਹ ਹਾਨੀਕਾਰਕ ਆ, ਠੀਕ ਨੀ। ਇਹ ਚੀਜ਼ ਤੇ ਥੋੜ੍ਹਾ ਜਿਹਾ ਕੰਟਰੋਲ ਕਰੋ। ਤੇ ਬਾਕੀ ਦੇਖੋ ਸਭ ਦੀ ਆਪੋ ਆਪਣੀ ਚੁਆਇਸ ਆ, ਮੈਂ ਕਿਸੇ ਤੇ ਇਹ ਨਹੀਂ ਕਹਿੰਦਾ, ਕਿਸੇ ਵੀਰਾਂ ਨੂੰ ਸਪਰੇਅ ਚੰਗੀ ਲੱਗਦੀ ਆ, ਕਿਸੇ ਨੂੰ ਨਹੀਂ ਲੱਗਦੀ ਹਨਾ। ਤੇ ਪਰ ਇਹ ਚੀਜ਼ ਹੈਗੀ ਆ ਯਾਰ ਵੀਰੇ ਹਨਾ ਕਿ ਸਪਰੇਅ ਆਪਣੇ ਲਈ ਹਾਨੀਕਾਰਕ ਆ। ਜੇ ਆਪਾਂ ਸਪਰੇਅ ਨਾ ਕਰੀਏ ਤਾਂ ਉਹ ਬਾਹਲੀ ਵਧੀਆ ਗੱਲ ਆ ਬਣਦੀ ਆ। ਤੇ ਸਪਰੇਅ ਤੇ ਕੰਟਰੋਲ ਹੀ ਰੱਖਿਆ ਕਰੋ, ਬੇਲ ਵੱਢੀ ਜਾਵੇ ਉਹਦੇ ਵਰਗੀ ਰੀਸ ਨਹੀਂ ਵੀਰੇ। ਸਪਰੇਅ ਨਾ ਹੀ ਕਰਿਆ ਕਰੀਏ ਤਾਂ ਚੰਗੀ ਗੱਲ ਆ ਹਨਾ। ਤੇ ਬਾਕੀ ਸਾਰਿਆਂ ਦੀ ਆਪੋ ਆਪਣੀਆਂ ਸੋਚਣੀਆਂ, ਜਿੱਦਾਂ ਸਭ ਨੂੰ ਠੀਕ ਲੱਗਦਾ ਉਦਾਂ ਕਰਦੇ ਆ ਸਾਰੇ ਜਾਣੇ। ਤੇ ਇਹ ਚੀਜ਼ ਤੇ ਥੋੜ੍ਹਾ ਕੰਟਰੋਲ ਕਰ ਲਿਆ ਕਰੋ। ਹਾਂ, ਜੇ ਕਿਸੇ ਵੀਰ ਦੇ ਮਜਬੂਰੀ 'ਚ ਕੱਖ ਹੋ ਗਿਆ, ਵੀ ਪਹਿਲਾਂ ਤੁਸੀਂ ਬੇਲ ਵੱਢ ਦਿਓ, ਮੁੜ ਕੇ ਸਪਰੇਅ ਕਰ ਦਿਓ ਵੀ ਕੱਖ ਮਰ ਜੂ, ਇਹ ਚੀਜ਼ ਕਰ ਲਿਆ ਕਰੋ। ਵੀ ਆਲੂ ਜਦੋਂ ਬੇਲ ਹਰੀ ਖੜ੍ਹੀ ਆ ਉਹਦੇ ਉੱਤੇ ਨਾ ਕਰੋ ਬਸ ਸਪਰੇਅ, ਇਹ ਚੀਜ਼ ਤੇ ਦੇਖਿਆ ਕਰੋ। ਲਓ ਜੀ, ਅੱਜ ਚੱਲਦਾ ਹਿਮਾਲਣੀ ਦਾ ਕੰਮ ਬੇਲ ਵੱਢਣ ਦਾ, ਕਿਉਂਕਿ ਮੀਂਹ ਤੋਂ ਪਹਿਲਾਂ ਆਪਾਂ 20 ਕੁ ਕਿੱਲਿਆਂ ਦੀ ਬੇਲ ਵੱਢ ਚੁੱਕੇ ਸੀ ਹਿਮਾਲਣੀ ਦੀ, ਤੇ ਬਾਕੀ ਰਹਿ ਗਿਆ ਸੀਗਾ। ਤੇ ਹੁਣ ਇਹ ਖੇਤ ਦੇ ਵਿੱਚ ਚੱਲ ਰਿਹਾ ਹਿਮਾਲਣੀ ਦਾ ਕੰਮ। ਤੇ ਬੇਲ ਬੂਲ ਹਜੇ ਤਾਂ ਪੂਰੀ ਵਧੀਆ ਖੜ੍ਹੀ ਆ ਤੇ ਠੀਕ ਸੀਗੀ, ਤੇ ਹੁਣ ਵੱਢਦੇ ਆ। ਦੇਖ ਲਓ, ਅੱਜ ਨਾ 10 ਕੁ ਵਜੇ ਲੱਗਿਆ ਸੀਗਾ ਇਹ ਹਰਸਾਦ ਆਪਣਾ ਵੱਢਣ ਬੇਲ, ਤੇ 10 ਕੁ ਵਜੇ ਲੱਗ ਕੇ ਤੁਸੀਂ ਦੇਖ ਲਓ, ਅੱਗੇ ਜਿਹੜਾ ਦੋਵਾਂ ਵਾਲਾ ਸੀਗਾ ਆਪਣਾ ਬੇਲ ਵੱਢਣ ਵਾਲਾ, ਉਹ ਸਾਰੀ ਦਿਹਾੜੀ ਦੇ ਵਿੱਚ 7 ਕੁ ਕਿੱਲੇ ਵੱਢਦਾ ਹੁੰਦਾ ਸੀ, ਜਾਣੀ ਕਿ ਦਿਨੇ ਦਿਨੇ ਵੀ ਨੋ ਰਾਤ ਲਾ ਕੇ, ਨੋ ਸਵੇਰੇ ਟਾਈਮ ਨਾਲ ਸ਼ੁਰੂ ਕਰਕੇ ਵੀ 7 ਕੁ ਕਿੱਲਿਆਂ ਦੀ ਐਵਰੇਜ ਪਾਉਂਦਾ ਹੁੰਦਾ ਸੀ ਉਹ। ਤੇ ਇਹ ਦੇਖ ਲਓ ਵੀ ਇਹ 10 ਕੁ ਵਜੇ ਇਹਨੇ ਅਜੇ ਸਟਾਰਟ ਕੀਤਾ ਤੇ ਹਜੇ 3 ਵਜੇ ਆ। ਤੇ ਆਪਣਾ ਇਹ ਖੇਤ ਹੈਗਾ ਵਾ 5 ਕਿੱਲਿਆਂ ਦਾ ਇੱਕ ਘੇਰਾ, ਤਿੰਨਾਂ ਦਾ ਇੱਕ ਘੇਰਾ ਤੇ ਦੋਵਾਂ ਦਾ ਇੱਕ, ਉਹ ਸਿਰੇ ਤੱਕ ਜਾ ਆਇਆ। ਜਾਣੀ ਕਿ ਮੈਨੂੰ ਲੱਗਦਾ ਵੀ 8-9 ਕਿੱਲੇ ਵੱਢ ਚੁੱਕਿਆ ਵਾ ਇਹ। ਆਹੀ ਰਹਿੰਦਾ ਵਾ, 8 ਕਿੱਲੇ ਤੋਂ ਉੱਪਰ ਵੱਢਿਆ ਗਿਆ ਹਨਾ, 8 ਤੇ 9 ਕਿੱਲੇ। ਤੇ ਜੇ ਸ਼ਾਮ ਤੱਕ ਚਲਾਤਾ ਤਾਂ ਬਹੁਤ ਵੱਢਿਆ ਜਾਣਾ, ਕਿਉਂਕਿ ਬੇਲ ਬਾਈ ਭਾਰੀ ਬਹੁਤ ਸੀ ਇਹਦੀ, ਬਹੁਤ ਹੈਵੀ ਬੇਲ ਸੀ, ਨਜਾਇਜ਼ ਹੈਵੀ ਬੇਲ ਸੀ। ਤੇ ਸਾਈਜ਼ ਸੂਈਜ਼ ਤਾਂ ਇਹਦਾ ਬਹੁਤ ਵਧੀਆ ਬਣ ਗਿਆ ਹੁਣ। ਹੁਣ ਤਾਂ ਇਹ ਫਿਕਰ ਆ ਕਿ ਪੈਸਿਆਂ ਵਾਲਾ ਸਾਈਜ਼ ਘਟ ਗਿਆ ਹੋਣਾ ਇਹ 'ਚ। ਇਹ ਦੇਖੋ, लंबा लंबा आलू होता है ये भैया। ਇਹ ਦੇਖੋ, ਇਹ ਆ ਹਿਮਾਲਣੀ ਆਪਣਾ। ਅਕਲ ਸ਼ਕਲ ਇਹਦੀ ਥੋੜ੍ਹੀ ਜਿਹੀ ਡਾਇਮੰਡ ਵਰਗੀ ਹੁੰਦੀ ਆ, ਹੈਗਾ ਇਹ ਡਾਇਮੰਡ ਦਾ ਭਰਾ ਵਰਗਾ ਹੀ ਆ, ਪਰ ਵਿਕਦਾ ਡਾਇਮੰਡ ਵਾਂਗੂ ਨਹੀਂ ਹੈਗਾ। ਡਾਇਮੰਡ ਨਾਲੋਂ ਵਿਕਦਾ ਸਸਤਾ ਵਾ। ਗਿਣਤੀ 'ਚ ਦਾਣੇ ਤੁਸੀਂ ਸੁਭਾਅ ਦੀ ਪੈਦਾ ਹੋ ਜਾਂਦਾ ਵੀ ਗਿਣਤੀ 'ਚ ਦਾਣੇ ਚੱਕ ਲੈਂਦਾ ਜੇ ਇਹਨੂੰ ਲੇਟ ਲਾ ਦਈਏ। ਜੇ ਅਗੇਤਾ ਲੱਗਿਆ ਵਾ, ਫੇਰ ਗਿਣਤੀ 'ਚ ਦਾਣੇ ਘਟਾ ਜਾਂਦਾ, ਫੇਰ ਕਾਫੀ ਘਟ ਜਾਂਦੇ ਗਿਣਤੀ 'ਚ ਦਾਣੇ। ਪਰ ਨਹੀਂ ਯਾਰ, ਸਾਈਜ਼ ਹਜੇ ਪੈਸਿਆਂ ਵਾਲਾ ਹੀ ਆ। ਠੀਕ ਆ ਸਾਈਜ਼, ਨੋ ਡਾਊਟ ਨਹੀਂ, ਪਰ ਹਜੇ ਆਹ ਪਏ ਆ ਬਾਪੂ ਹੋਣੀ ਜਿਹੜੇ ਡੱਫਲ ਬਣਨੇ ਆ। ਪਤਾ ਕੀ ਗੱਲ ਆ ਬਾਈ, ਨਜਾਇਜ਼ ਸਾਈਜ਼ ਵਧਾ ਕੇ ਕੋਈ ਫਾਇਦਾ ਨਹੀਂ ਮਿਲਦਾ, ਕਿਉਂਕਿ ਫੇਰ ਉਹਦੇ ਵਿੱਚੋਂ ਰੇਟ ਨਹੀਂ ਮਿਲਣਾ ਆਪਾਂ ਨੂੰ। ਐਤਕੀ ਤਾਂ ਊਂ ਮੰਦਾ ਵਾ, ਉਹਨੂੰ ਕਰਾਂਗੇ ਕੀ? ਇਹਦਾ ਰੇਟ ਜ਼ਿਆਦਾ ਲੱਗਦਾ ਵਾ 50 mm ਤੋਂ ਥੱਲੇ ਥੱਲੇ ਵਾਲੇ ਦਾ। ਜੇ 50 mm ਤੋਂ ਉੱਪਰ ਹੁੰਦਾ, ਫੇਰ ਰੇਟ ਘਟ ਜਾਂਦਾ ਬਈ ਇਹਦਾ, ਠੀਕ ਨੀ? ਤੇ ਇਹ ਚੀਜ਼ ਦਾ ਫਰਕ ਪੈ ਜਾਂਦਾ। ਦੇਖੋ ਆਲੂ ਨਾ ਵੱਟ ਤੇ ਬਾਹਰ ਨਿਕਲਿਆ, ਨਾ ਕੁਛ ਹੋਰ, ਬਹੁਤ ਸੋਹਣਾ ਆਲੂ ਆ। ਖੇਤ ਵੀ ਪੂਰੇ ਵਧੀਆ। ਬੱਤ ਇਹ ਤਾਂ ਵਾ ਕਿਉਂਕਿ ਇਹਨਾਂ ਨੂੰ ਬਾਈ ਪਾਣੀ ਨਹੀਂ ਸੀ ਲੱਗਿਆ ਹੋਇਆ ਪਹਿਲਾਂ, ਸੁਕਾਈ ਹੋਏ ਸੀ ਇਹ ਖੇਤ।
ਤੇ ਇੰਨੇ ਲੰਬੇ ਘੇਰੇ ਦੇ ਵਿੱਚ ਬਾਈ ਇੱਕ ਗੱਲ ਦੀ ਮੌਜ ਆ ਕਿ ਹੁਣ ਇਹ ਇੰਨਾ ਲੰਬਾ ਘੇਰਾ ਬਣਾਇਆ ਸਾਡਾ, ਇਹ 10 ਕਿੱਲਿਆਂ ਦਾ ਘੇਰਾ ਹੋਊਗਾ। ਉਹ ਸਿਰੇ ਤੋਂ ਲੈ ਕੇ ਇੱਥੇ ਤੱਕ ਆਉਣਾ, ਉਹ ਨਹਿਰ ਤੱਕ। ਦੇਖ ਲਓ, 10 ਕਿੱਲਿਆਂ ਦੇ ਨੇੜੇ ਲੰਬਾਈ ਚੱਲ ਜਾਂਦੀ ਹੈ, ਇੰਨਾ ਲੰਬਾ ਘੇਰਾ ਵਾ। ਬਹੁਤ ਲੰਬਾ ਘੇਰਾ ਸੀ। ਦੇਖੋ ਆਲੂ, ਦੇਖੋ ਆਲੂ, ਲੈ। ਪਿਆ ਨਾ ਇੱਕ ਬੂਟੇ ਦੇ ਵਿੱਚ ਹੀ ਕਿੰਨਾ ਆਲੂ, ਦੇਖ ਲਓ। ਬਹੁਤ ਵੀਰ ਇਹ ਸੋਚਦੇ ਆ ਵੀ ਜਦੋਂ ਆਪਾਂ ਖੇਤੀ ਕਰਦੇ ਆ ਕਿ ਆਪਣੇ ਖਾਤਿਆਂ ਦੇ ਵਿੱਚ ਘੱਟੋ ਘੱਟ 10-12 ਲੱਖ ਰੁਪਈਆ ਜਮ੍ਹਾਂ ਹੋਵੇ ਤੇ ਤਾਂ ਖੇਤੀ ਕਰੀਏ। ਮੈਂ ਯਾਨੀ ਕਿ ਮੈਨੂੰ ਬਾਹਲਾ ਤਾਂ ਨਹੀਂ ਮੈਂ ਜ਼ਿਆਦਾ ਅੰਦਾਜ਼ਾ ਲਾਉਂਦਾ, ਮੇਰੇ ਖਿਆਲ 'ਚ 90% ਜਿਹੜੇ ਆਪਾਂ ਖੇਤੀ ਕਰਦੇ ਆ, 90% ਵੀਰਾਂ ਦੇ 10 ਲੱਖ ਖਾਤੇ 'ਚ ਨਹੀਂ ਹੋਣਾ, ਠੀਕ ਆ। ਜਿਹਦੇ 10 ਲੱਖ ਖਾਤੇ 'ਚ ਹੋਊਗਾ, 10 ਤੋਂ ਜਾਂ ਉੱਪਰ ਤਾਂ ਚਲੋ ਜਿੰਨਾ ਮਰਜ਼ੀ ਹੋਵੇ, ਜਿਹਦੇ 10 ਲੱਖ ਖਾਤੇ 'ਚ ਹੋਊ, ਉਹ ਖੇਤੀ ਨਹੀਂ ਕਰਦਾ। ਇਹ ਖੇਤੀ ਬਾਈ ਉਹੀ ਕਰਦੇ ਆ ਜਿਨ੍ਹਾਂ ਦੇ ਖਾਤੇ 'ਚ ਕੁਝ ਨਹੀਂ ਹੈਗਾ। ਸੱਚੀ ਗੱਲ ਆ, ਇਹ ਖੇਤੀ ਉਹੀ ਕਰਦੇ ਆ ਜਿਨ੍ਹਾਂ ਦੇ ਖਾਤਿਆਂ 'ਚ ਜ਼ੀਰੋ ਆ। ਜਿਨ੍ਹਾਂ ਦੇ ਖਾਤਿਆਂ 'ਚ 10 ਲੱਖ, ਉਹ ਆਰਾਮ ਨਾਲ ਘਰੇ ਬੈਠੇ ਆ, ਉਹ ਨਹੀਂ ਖੇਤੀ ਕਰਦੇ। ਉਹ ਆਰਾਮ ਨਾਲ ਆਪਦੀਆਂ ਐਸ਼ਾਂ ਕਰਦੇ ਆ ਬਾਈ, ਇੰਜੋਏ ਕਰਦੇ ਆ। ਇਹ ਖੇਤੀ ਦੇ ਟੱਕਰਾਂ ਉਹੀ ਮਾਰਦੇ ਆ, ਸਮਝ ਲਓ ਟੱਕਰਾਂ ਕਹਿ ਲਓ, ਇੰਜੋਏ ਕਹਿ ਲਓ ਤੇ ਆਪਦੇ ਸ਼ੌਂਕ ਕਹਿ ਲਓ, ਇਹ ਉਹੀ ਪੂਰੇ ਕਰਦੇ ਆ ਜਿਨ੍ਹਾਂ ਦੇ ਖਾਤੇ 'ਚ 10 ਲੱਖ ਨਹੀਂ ਹੈਗਾ। ਜਿਨ੍ਹਾਂ ਦੇ 10 ਲੱਖ ਆ, ਉਹ ਕੋਈ ਨਹੀਂ ਖੇਤੀ ਕਰਦਾ। ਉਹ ਤਾਂ ਕਹਿੰਦੇ ਯਾਰ ਜ਼ਰੂਰੀ ਆਪਾਂ ਪੰਗੇ ਲੈਣੇ ਆ ਖੇਤੀ 'ਚ, ਸਾਰੀ ਦਿਹਾੜੀ ਟੱਕਰਾਂ ਮਾਰੀ ਚੱਲੋ, ਹਨਾ। ਤੇ ਆਪਣੇ ਵਰਗੇ ਕਹਿੰਦੇ ਆ ਜਿਨ੍ਹਾਂ ਦੇ ਖਾਤੇ 'ਚ, ਮੇਰੇ ਤਾਂ ਨਹੀਂ ਹੁੰਦਾ ਬਾਈ, ਕਦੇ ਨਹੀਂ ਹੋਇਆ ਸਾਡੇ ਨਾ, ਪਤਾ ਨਹੀਂ ਹੋਣਾ ਹੀ ਨਹੀਂ ਹੈਗਾ। ਪਰ ਹਾਂ, ਵਾਹਿਗੁਰੂ ਦਾ ਬਹੁਤ ਸ਼ੁਕਰ ਆ, ਜਿੱਥੇ ਹੈਗੇ ਆ ਪੂਰੇ ਵਧੀਆ ਵਾ, ਕੋਈ ਉਹ ਚੀਜ਼ ਨਹੀਂ ਹੈਗੀ। ਤੇ ਪਰ ਵਧੀਆ ਵਾਹਿਗੁਰੂ ਨੇ ਰੋਟੀ ਦਿੱਤੀ ਆ, ਰੋਟੀ ਖਾਂਦੇ ਆ, ਬਹੁਤ ਇੰਜੋਏ ਵੀ ਕਰਦੇ ਆ ਆਪਦੀ ਲਾਈਫ ਨੂੰ, ਪੂਰਾ ਵਧੀਆ ਮਸਤ ਤਰੀਕੇ ਨਾਲ ਜਿਉਂਦੇ ਆ, ਰੱਬ ਦਾ ਨਾਮ ਜਪਦੇ ਆ, ਤਿੰਨੇ ਟਾਈਮ ਪੂਰੀ ਟੌਪ ਦੀ ਰੋਟੀ ਖਾਈ ਦੀ ਆ, ਬਸ ਇਹੀ ਇੰਨਾ ਹੀ ਖੁਸ਼ੀ ਆ। ਤੇ ਆਪਦੇ ਸ਼ੌਂਕ ਪੂਰੇ ਕਰੀਦੇ ਆ, ਠੀਕ ਆ, ਮਾਂ ਪਿਓ ਖੁਸ਼ ਆ, ਬਸ ਠੀਕ ਆ ਸਾਰੇ। ਤੇ ਪਰ ਹਾਂ, ਮੈਂ ਇਹ ਗੱਲ ਜਾਣ ਕੇ ਸੋਚਦਾ ਵੀ ਜਿਹਦੇ ਕੋਲ 10 ਲੱਖ ਆ, ਉਹ ਖੇਤੀ ਹੀ ਨਹੀਂ ਕਰਦਾ ਯਾਰ। ਬਹੁਤ ਘੱਟ ਆ ਖੇਤੀ ਕਰਨ ਵਾਲੇ। ਜਿਹੜੇ 90-95% ਵੀਰ ਆ, ਉਹਨਾਂ ਦੇ ਖਾਤੇ 'ਚ 10 ਲੱਖ ਨਹੀਂ ਹੈਗਾ, ਉਹੀ ਖੇਤੀ ਕਰਦੇ ਆ।